ਅੱਜ ਪੰਜਾਬ ਭਰ ਦੇ ਪੀਆਰਟੀਸੀ ਅਤੇ ਪਨਬੱਸ ਦੇ ਕੱਚੇ ਕਾਮਿਆਂ ਵੱਲੋਂ ਸਾਰੇ ਹੀ ਡਿਪੂਆਂ ਤੇ ਗੇਟ ਰੈਲੀਆਂ ਕੀਤੀਆਂ ਗਈਆਂ ਅਤੇ Budhlada ਵਿਖੇ ਵੀ ਪੀਆਰਟੀਸੀ ਦੇ ਕੱਚੇ ਕਾਮਿਆਂ ਨੇ ਭਾਰੀ ਮੀਂਹ ਦੇ ਚਲਦਿਆਂ ਗੇਟ ਰੈਲੀ ਕਰਕੇ ਸਰਕਾਰ ਖਿਲਾਫ ਪਿੱਟ ਸਿਆਪਾ ਕੀਤਾ ਅਤੇ ਕਿਹਾ ਕਿ ਕੁੰਭਕਰਨ ਦੀ ਨੀਂਦ ਸੁੱਤੀ ਪੰਜਾਬ ਸਰਕਾਰ ਨੂੰ ਜਗਾਉਣ ਲਈ ਆਉਣ ਵਾਲੀ ਨੌ, ਦਸ ਅਤੇ ਗਿਆਰਾਂ ਤਰੀਕ ਨੂੰ ਸੂਬੇ ਭਰ ਵਿੱਚ ਚੱਕਾ ਜਾਮ ਕਰਕੇ ਜਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਜ਼ੋਰ ਨਾਲ ਬੋਲੋ, ਹਾਏ ਹਾਏ, ਹਾਏ ਹਾਏ, ਹਾਏ।
ਵੇਖੋ ਜੀ, ਲਗਭਗ ਤਿੰਨ ਤੋਂ ਸਾਢੇ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਗਏ ਆਮ ਆਦਮੀ ਪਾਰਟੀ ਨੂੰ। ਅਸੀਂ ਉਸ ਦੀਆਂ ਵੀਡੀਓ ਵੀ ਜਾਰੀ ਕਰ ਸਕਦੇ ਹਾਂ, ਜਿਹਦੇ ਵਿੱਚ ਮਾਨ ਸਰਕਾਰ ਖੁਦ ਕਹਿੰਦੀ ਆ ਰਹੀ ਸੀ ਵੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਵੱਖ-ਵੱਖ ਸਮਿਆਂ ਦੇ ਅਨੁਸਾਰ ਇਹਨਾਂ ਨੇ ਸਾਡੇ ਨਾਲ ਮੀਟਿੰਗਾਂ ਵੀ ਕੀਤੀਆਂ। ਪਿਛਲੇ ਸਾਲ ਫਰਵਰੀ ਮਹੀਨੇ ਦੇ ਵਿੱਚ ਇੱਕ ਪੱਤਰ ਜਾਰੀ ਕਰਕੇ ਦੋ ਮਹੀਨਿਆਂ ਦੇ ਵਿੱਚ ਸਾਡਾ ਜਿਹੜਾ ਪੱਕਾ ਪੱਕੇ ਕਰਨ ਵਾਲਾ ਹੱਲ ਹੈ ਕਰਨ ਦਾ ਇਹਨਾਂ ਨੇ ਵਾਅਦਾ ਕੀਤਾ ਸੀ। ਦੋ ਮਹੀਨੇ ਬੀਤ ਗਏ, ਕੋਈ ਗੱਲਬਾਤ ਨਹੀਂ। ਉਸ ਤੋਂ ਬਾਅਦ ਦੇ ਵਿੱਚ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਨਾਲ ਮੀਟਿੰਗ ਜਲੰਧਰ ਵਿਖੇ ਹੁੰਦੀ ਹੈ, ਜਿਹਦੇ ਵਿੱਚ ਇੱਕ ਮਹੀਨੇ ਦੇ ਵਿੱਚ ਸਾਡਾ ਹੱਲ ਕੱਢਣ ਦਾ ਭਰੋਸਾ ਦਿੱਤਾ ਗਿਆ ਸੀ। ਪਰ ਅੱਜ ਇੱਕ ਸਾਲ ਤੇ ਸੱਤ ਦਿਨ ਬੀਤ ਚੁੱਕੇ ਨੇ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਨਾ ਚਾਹੁੰਦੇ ਹਾਂ ਵੀ ਜਾਂ ਤਾਂ ਤੁਹਾਡੀ ਕਹੇ ਦੀ ਵੈਲਿਡਿਟੀ ਹੈ ਨਹੀਂ, ਜਿਹੜਾ ਤੁਸੀਂ ਵਾਅਦਾ ਕਰ ਲੈਂਦੇ ਹੋ ਉਹਦੀ ਵੈਲਿਊ ਹੈ ਨਹੀਂ, ਜਾਂ ਫਿਰ ਤੁਹਾਡੇ ਰਾਜ ਦੇ ਜਿਹੜੇ ਮੰਤਰੀ ਲੱਗੇ ਹੋਏ ਨੇ ਉਹ ਕੰਮ ਕਰਨਾ ਨਹੀਂ ਚਾਹੁੰਦੇ, ਤੁਹਾਡੀ ਬੇਇੱਜ਼ਤੀ ਕਰਵਾਉਣਾ ਚਾਹੁੰਦੇ ਆ। ਕਿਉਂਕਿ ਵਾਰ-ਵਾਰ ਸਾਡੇ ਨਾਲ ਮੀਟਿੰਗਾਂ ਹੁੰਦੀਆਂ, ਮੀਟਿੰਗਾਂ ਦੇ ਵਿੱਚ ਸਿਰਫ ਸਾਨੂੰ ਲਾਰੇ ਮਿਲਦੇ ਆ, ਲਾਰਿਆਂ ਤੋਂ ਸਿਵਾਏ ਕੁਝ ਨਹੀਂ ਮਿਲਦਾ। ਅੱਜ ਲਾਰਿਆਂ ਤੋਂ ਅੱਕ ਕੇ ਦੁਬਾਰਾ ਅਸੀਂ ਸੰਘਰਸ਼ ਦੇ ਰਾਹ ਪਏ ਆ। ਸੱਤ ਜੁਲਾਈ ਨੂੰ ਅਸੀਂ ਪੰਜਾਬ ਭਰ ਉਨੱਤੀ ਡਿਪੂਆਂ ਦੇ ਵਿੱਚ ਅੱਜ ਗੇਟ ਰੈਲੀਆਂ ਕੀਤੀਆਂ ਨੇ। ਨੌਂ ਤਰੀਕ ਤੋਂ ਸਾਡੀ ਹੜਤਾਲ ਹੈ ਜਿਹੜੀ ਸ਼ੁਰੂ ਹੋਣੀ ਆ। ਦਸ ਤਰੀਕ ਨੂੰ ਮੁੱਖ ਮੰਤਰੀ ਰਿਹਾਇਸ਼ ਦਾ ਸਾਡਾ ਜਿਹੜਾ ਧਰਨਾ ਰਹੇਗਾ ਔਰ ਲੋੜ ਅਨੁਸਾਰ ਜੇ ਸਾਡੇ ਨਾਲ ਕਿਸੇ ਤਰ੍ਹਾਂ ਦੀ ਪ੍ਰਸ਼ਾਸਨ ਵੱਲੋਂ ਵਧੀਕੀ ਕੀਤੀ ਜਾਊਗੀ ਤੇ ਲੋੜ ਪਈ ਤੇ ਸਾਨੂੰ ਪੰਜਾਬ ਦੇ ਰੋਡ ਬਲੌਕ ਕਰਨੇ ਪਏ, ਉਹ ਵੀ ਅਸੀਂ ਕਰਾਂਗੇ ਜੀ।
ਇਹ ਹੜਤਾਲ ਤੁਹਾਡੀ ਸਿਰਫ ਪੀਆਰਟੀਸੀ ਦੀ ਹੋਊਗੀ ਜਾਂ ਪਨਬੱਸ ਵਗੈਰਾ ਜਾਂ
ਇਹ ਪਨਬੱਸ ਤੇ ਪੀਆਰਟੀਸੀ ਦੋਨੋਂ ਵਿਭਾਗਾਂ ਦੀ ਸਾਡੀ ਸਾਂਝੀ ਜਥੇਬੰਦੀ ਹੈ। ਪੀਆਰਟੀਸੀ ਤੇ ਪਨਬੱਸ ਪਨਬੱਸ ਦੇ ਵਿੱਚ ਸਮੂਹ ਵਿਭਾਗ ਦੇ ਵਿੱਚ ਕੰਮ ਕਰਦੇ ਹਰੇਕ ਉਸ ਕੱਚੇ ਵਰਕਰ ਦੀ ਹੈ ਜਿਹੜਾ ਇੱਥੇ ਆਊਟਸੋਰਸ ਤੇ ਕੰਮ ਕਰ ਰਿਹਾ, ਕੱਚਾ ਕੰਮ ਕਰ ਰਿਹਾ, ਕੰਟਰੈਕਟ ਤੇ ਕੰਮ ਕਰ ਰਿਹਾ। ਆ ਸਾਡੀਆਂ ਮੰਗਾਂ ਨੇ ਵੀ ਸਾਨੂੰ ਰੈਗੂਲਰ ਕੀਤਾ ਜਾਵੇ, ਆਊਟਸੋਰਸ ਨੂੰ ਖਤਮ ਕੀਤਾ ਜਾਵੇ, ਕੰਟਰੈਕਟ ਦੇ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ।
ਇਹ ਚੱਕਾ ਜਾਮ ਤੁਸੀਂ ਕਿੰਨੇ ਦਿਨ ਦਾ ਰੱਖਿਆ ਜੀ ਜੋ ਕਹਿ ਰਹੇ ਹੋ?
ਵੇਖੋ ਜੀ, ਫਿਲਹਾਲ ਦੀ ਘੜੀ ਸਾਡੀ ਜਿਹੜੀ ਕਾਲ ਹੈ ਉਹ ਤਿੰਨ ਦਿਨ ਦੀ ਹੈ, ਨੌਂ, ਦਸ, ਗਿਆਰਾਂ ਦੀ ਹੈ।
ਜੇ ਕੋਈ ਪ੍ਰਸ਼ਾਸਨ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਕਿਸੇ ਤਰ੍ਹਾਂ ਦੀ ਵਧੀਕੀ ਜਾਂ ਕੋਈ ਸਾਡਾ ਹੱਲ ਨਾ ਕੱਢਿਆ ਗਿਆ, ਤੇ ਇਹਨੂੰ ਅਸੀਂ ਲੰਮੇ ਸਮੇਂ ਲਈ ਜਾਂ ਅਣਮਿੱਥੇ ਸਮੇਂ ਲਈ ਵੀ ਚਲਾ ਸਕਦੇ ਹਾਂ।
ਅੱਜ ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ ਪੰਜਾਬ ਰੋਡਵੇਜ ਪਨਬੱਸ P R T C contract worker union depot Budhlada ਜੀ।
ਅੱਜ ਫਿਰ ਤੁਸੀਂ ਗੇਟ ਰੈਲੀ ਕੀਤੀ ਹੈ, ਕੀ ਕਾਰਨ ਤੁਹਾਨੂੰ ਵਾਰ-ਵਾਰ ਗੇਟ ਰੈਲੀਆਂ ਕਰਨੀਆਂ ਪੈ ਰਹੀਆਂ ਨੇ ਜੀ?
ਦੇਖੋ ਜੀ, ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਸਾਨੂੰ ਖਾਸ ਕਰਕੇ ਜਿਹੜੇ ਟਰਾਂਸਪੋਰਟ ਵਿਭਾਗ ਦੇ ਕੱਚੇ ਮੁਲਾਜ਼ਮ ਹੈ, ਸਾਨੂੰ ਲੱਗਿਆ ਸੀ ਵੀ ਚਲੋ ਸਰਕਾਰ ਨਵੀਂ ਬਣੀ ਆ, ਬਾਨਵੇਂ ਸੀ ਐਮਐਲਏ ਜਿਹੜੇ ਜਿਤਾ ਕੇ ਸਰਕਾਰ ਬਣਾਈ ਸੀ, ਕਿਤੇ ਨਾ ਕਿਤੇ ਸਾਨੂੰ ਇਹ ਸੀ ਜਿਹੜੀਆਂ ਸਾਡੀਆਂ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਚਾਹੇ ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਆਊਟਸੋਰਸ ਭਰਤੀ ਜਿਹੜੀ ਬੰਦ ਕਰੋ, ਕਿਲੋਮੀਟਰ ਸਕੀਮ ਬੱਸਾਂ ਨੂੰ ਬੰਦ ਕਰਕੇ ਸਰਕਾਰ ਦੀਆਂ ਆਪਣੀ ਮਾਲਕੀ ਬੱਸਾਂ ਜਿਹੜੀਆਂ ਪਾਉਣ ਦੀ ਸਾਡੀਆਂ ਮੰਗਾਂ ਸੀਗੀਆਂ। ਸਾਨੂੰ ਇੰਝ ਸੀਗਾ ਵੀ ਸਰਕਾਰ ਇਹ ਜਿਹੜੀਆਂ ਮੰਗਾਂ ਨੇ ਸਾਡੀਆਂ ਜ਼ਰੂਰ ਹੱਲ ਕਰੂਗੀ, ਕਿਉਂਕਿ ਸਾਡੇ ਜਿਹੜੇ ਧਰਨੇ ਪਿਛਲੀ ਸਰਕਾਰਾਂ ਵੇਲੇ ਵੀ ਲੱਗਦੇ ਰਹੇ ਆ, ਪਰ ਇਹ ਸਰਕਾਰ ਵੀ ਪਿਛਲੀ ਸਰਕਾਰਾਂ ਦੇ ਵਾਂਗ ਸਾਨੂੰ ਲਾਰੇ ਲਾ ਕੇ ਲਗਭਗ ਸਾਢੇ ਤਿੰਨ ਸਾਲ ਦਾ ਜਿਹੜਾ ਸਮਾਂ ਗਾ ਉਹ ਆਪਣਾ ਬਤੀਤ ਕਰ ਚੁੱਕੀ ਹੈ ਕਿ ਸਾਡੇ ਨਾਲ ਵੱਖ-ਵੱਖ ਸਮੇਂ ਤੇ ਮੀਟਿੰਗਾਂ ਵੀ ਕਰਦੇ ਆਗੇ, ਪਰ ਮੀਟਿੰਗਾਂ ਦੇ ਵਿੱਚ ਸਾਨੂੰ ਕੋਈ ਨਾ ਕੋਈ ਬਹਾਨਾ ਲਾ ਕੇ ਜਿਹੜੀ ਸਾਨੂੰ ਆਪਾਂ ਕਹਿ ਸਕਦਾ ਕਿ ਲੋਲੀਪੌਪ ਦੇ ਕੇ ਸਾਨੂੰ ਮਤਲਬ ਕਿ ਉੱਥੋਂ ਭੇਜ ਦਿੰਦੇ, ਅਸੀਂ ਆਪਣੇ ਪ੍ਰੋਗਰਾਮ ਵੀ ਪੋਸਟਪੋਨ ਕਰਦੇ ਰਹਾਂਗੇ। ਚਲੋ ਵੀ ਕਿਤੇ ਨਾ ਕਿਤੇ ਹੁੰਦਾ ਵੀ ਯਾਰ ਚਲੋ ਸਰਕਾਰ ਜਿਹੜੀ ਆਪਣੀ ਮੰਗਾਂ ਜ਼ਰੂਰ ਹੱਲ ਕਰੂ, ਪਰੰਤੂ ਸਰਕਾਰ ਦਾ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਕੋਈ ਧਿਆਨ ਨਹੀਂ ਗਾ। ਸੋ ਜਿਸ ਕਰਕੇ ਸਾਨੂੰ ਵਾਰ-ਵਾਰ ਜਿਹੜੇ ਧਰਨੇ ਆ, ਗੇਟ ਰੈਲੀਆਂ ਅੱਗੇ ਰੋਸ ਮੁਜ਼ਾਹਰੇ ਕਰਨੇ ਵੀ ਪੈ ਰਹੇ ਆ।
ਲੱਗਦਾ ਨਹੀਂ ਜੇ ਸਰਕਾਰਾਂ ਨੇ ਜਿਹੜੀਆਂ ਸਫ਼ਰ ਫ੍ਰੀ ਕਰਿਆ ਹੋਇਆ, ਉਹਨਾਂ ਦਾ ਖਮਿਆਜਾ ਤੁਹਾਨੂੰ ਮੁਲਾਜ਼ਮਾਂ ਨੂੰ ਭੁਗਤਣਾ ਪੈ ਰਿਹਾ, ਜਿਹਦੇ ਕਾਰਨ ਤੁਹਾਨੂੰ ਨੌਕਰੀ ਤੋਂ ਵਾਰ-ਵਾਰ ਲੋਲੀਪੌਪ ਦਿੱਤਾ ਜਾ ਰਿਹਾ?
ਦੇਖੋ ਜੀ, ਗੱਲ ਇਹ ਆ ਕਿ ਜਿਸ ਦਿਨ ਦਾ ਆਧਾਰ ਕਾਰਡ ਮਤਲਬ ਕਿ ਸਰਕਾਰੀ ਬੱਸਾਂ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਦਾ ਸਫ਼ਰ ਫ੍ਰੀ ਕੀਤਾ ਗਾ, ਸਾਡੀ ਉਸ ਦਿਨ ਤੋਂ ਮੰਗ ਆ ਵੀ ਘੱਟੋ ਘੱਟ ਪੰਜਾਬ ਦੇ ਵਿੱਚ ਜਿਹੜੀ ਸਰਕਾਰੀ ਬੱਸਾਂ ਦੀ ਗਿਣਤੀ ਆ ਦਸ ਹਜ਼ਾਰ ਕੀਤੀ ਜਾਵੇ, ਤਾਂ ਜੋ ਸਾਡੀਆਂ ਮਾਵਾਂ ਭੈਣਾਂ ਜਾਂ ਸਾਡੇ ਸਟੂਡੈਂਟ ਜਿੰਨੇ ਵੀ ਇੱਕ ਥਾਂ ਦੂਜੀ ਥਾਂ ਸਫ਼ਰ ਕਰਦੇ ਆ ਜਾਂਦੇ ਆਗੇ ਵੀ ਉਹ ਆਪਣਾ ਜਿਹੜਾ ਸਫ਼ਰ ਆ ਸਹੀ ਢੰਗ ਨਾਲ ਕਰ ਸਕਣ। ਪਰ ਜੇ ਇਸ ਆਧਾਰ ਕਾਰਡ ਦਾ ਦੇ ਨਾਲ ਸਾਡੇ ਮਹਿਕਮੇ ਦੇ ਉੱਪਰ ਜ਼ਰੂਰ ਅਸਰ ਹੋਇਆਗਾ, ਨਾ ਤਾਂ ਸਾਡੇ ਕੋਈ ਬੱਸਾਂ ਵਾਸਤੇ ਕੋਈ ਸਪੇਅਰ ਪਾਰਟ ਆਉਂਦਾ ਗਾ ਤੇ ਨਾ ਹੀ ਸਾਡੇ ਜਿਹੜੇ ਤਨਖਾਹਾਂ ਨੇ ਉਹ ਸਮੇਂ ਸਿਰ ਆਉਂਦੀਆਂ ਨੇਗੀਆਂ। ਸਾਨੂੰ ਆਪਣੀਆਂ ਤਨਖਾਹਾਂ ਕਟਾ ਕੇ ਮਤਲਬ ਕਿ ਸਾਨੂੰ ਤਨਖਾਹਾਂ ਲੈਣੀਆਂ ਪੈ ਰਹੀਆਂ ਨੇਗੀਆਂ। ਪਿਛਲੀ ਵਾਰ ਵੀ ਅਸੀਂ ਤਨਖਾਹ ਵਾਸਤੇ ਗੇਟ ਬੰਦ ਕੀਤੇ ਆਪਣੇ ਡਿਪੂਆਂ ਦੇ, ਤਾਂ ਕਿਤੇ ਜਾ ਕੇ ਤੇਈ ਚੌਵੀ ਤਰੀਕ ਤੱਕ ਤਨਖਾਹ ਪਈ ਸੀ। ਲਗਭਗ ਅੱਜ ਵੀ ਛੇ ਸੱਤ ਤਰੀਕ ਹੋ ਗਈ, ਤਨਖਾਹ ਅਜੇ ਤੱਕ ਨਹੀਂ ਆਈ। ਸੋ ਕਿਤੇ ਨਾ ਕਿਤੇ ਲੱਗਦਾ ਗਾ ਵੀ ਆਧਾਰ ਕਾਰਡ ਦੇ ਨਾਲ ਜਿਹੜਾ ਸਾਡੇ ਮਹਿਕਮੇ ਤੇ ਜਿਹੜਾ ਅਸਰ ਹੈਗਾ ਉਹ ਪਿਆ ਗਾ। ਸੋ ਸਰਕਾਰ ਨੂੰ ਚਾਹੀਦਾ ਗਾ ਵੀ ਸਾਡੇ ਵਿਭਾਗ ਵਾਸਤੇ ਕੋਈ ਵੱਖਰਾ ਬਜਟ ਰੱਖ ਕੇ ਜਿਹੜੇ ਸਾਡੇ ਵਿਭਾਗ ਦੀਆਂ ਬੱਸਾਂ ਦੇ ਵਿੱਚ ਕੋਈ ਜਿਵੇਂ ਡਿਪੂਆਂ ਦੇ ਵਿੱਚ ਕੋਈ ਸਪੇਅਰ ਪਾਰਟ ਦੀ ਘਾਟ ਹੈ ਜਾਂ ਸਾਡੀ ਜਿਹੜੀ ਤਨਖਾਹਾਂ ਨੇ ਵੀ ਉਹ ਸਮੇਂ ਸਿਰ ਪਾਈਆਂ ਜਾਣ।